不 <laughs> ਲਾਲੇ ਜਨਮ ਦਿਨ ਨੂੰ ਮਨਾ ਰਹੇ ਨੇ ਅੱਜ ਆਪਣੇ ਸ਼ਹਿਰ ਜਨ ਦੇ ਸਿੱਧੀ ਧਾੜੇ ਤੇ ਇਹ ਹੁਣ ਇਤੁਹਾਸਾ ਦੀ ਕੋਈ ਗੱਲ ਪਾਪਾ ਕੌਣ ਆ ਗਿਆ ਅੱਗੂ ਅੱਗੇ ਆ ਜਾਓ ਅਲਗ ਆਕਾਰਨ ਕਲਪ ਸਾਬ ਤੋਂ ਹੋਤ ਮਨਾ ਲ ਜਾ ਰਹੀ ਹੋਏ ਹੈ ਸਾਬ ਜਾਜਾਂ ਦੇ ਦਿਹਾੜਾ ਚੱਲ ਰਿਹਾ ਹੈ ਬੱਚਿਆਂ ਦਾ ਸ਼ੋਗ ਚੱਲ ਰਿਹਾ ਹੈ ਇੱਥੇ ਢੋਲ ਵੱਜ ਰਹੇ ਨੇ ਕੀ ਹੋ ਰਿਹਾ ਹੈ ਬੱਚਿਆਂ ਦਾ ਸਾਰਾ ਉੱਚੀ ਕੌਮ ਸਮੁੱਚਾ ਪੰਥ ਸਾਰੀ ਦੁਨੀਆ ਮਨਾ ਰਹੀ ਹੈ ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ મોદી ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ ਅਫਸੋਸ ਨੇ ਦਿਹਾੜੇ ਚੱਲ ਰਹੇ ਨੇ ਬੱਚੇ ਅੱਜ ਚੰਪੌਰ ਸਾਹਿਬ ਦਾ ਘੇੜਾ ਚੱਲ ਰਿਹਾ ਉੱਥੇ ਬੱਚੇ ਸ਼ਹੀਦ ਹੋਏ ਨੇ ਉਦੋਂ ਵਾਰ ਸਾਬਜਾ ਦੇ 7 ਤੇ 9 ਸਾਲ ਦੇ ਬਣੀਹਾ ਚ ਸ਼ਹੀਦ ਹੋਏ ਨੇ ਆਕਾਲ ਤਖਤ ਸਭਾ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਿਠਾਈ ਨਹੀਂ ਬਣਾਉਣੀ ਧੋਲ ਨਹੀਂ ਵਜਾਉਣਾ ਖੁਸ਼ੀਆਂ ਨਹੀਂ ਮਨਾਉਣੀ ਇਹ ਤੁਸੀਂ ਕੀ ਕਰ ਰਹੇ ਹੋ ਇਹ ਇਹਦਾ ਜਵਾਬ ਕੀ ਹੋ ਰਿਹਾ ਹੈ ਆਜ ਅੱਗੇ ਆਜਾ ਇੱਕ ਮਿੰਟ ਅੱਗੇ ਆ ਗੱਲ ਕਰਨ ਆਕਾ ਜੀ ਬੜੀ ਗੱਲ ਸਾਰੇ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ ਸਾਰੇ ਕਿੱਥੇ ਹੋ ਰਹੇ ਨੇ ਇੱਕ ਮਿੰਟ ਸੁਣੋ ਜੀ ਇੱਕ ਮਿੰਟ ਦੇਖੋ ਤੁਸੀਂ ਸਿਹਰਾ ਤੁਹਾਡੀ ਗੱਲ ਠੀਕ ਹੈ ਜੀ ਤੁਸੀਂ ਆਪਣੇ ਦੇਖੋ ਅਸੀਂ ਆਪਣੇ ਸਾਹ ਦੇਖੋ ਆਪਣਾ ਸਾਹ ਇੱਕ ਗੱਲ ਸੁਣੋ ਦੇਖੋ ਅਸੀਂ ਗੱਲ ਮੇਰੀ ਗੱਲ ਸੁਣੋ ਸਾਹਿਬ ਜੀ ਸਭ ਕਾ ਮੈਂ ਇੱਥੇ ਹੁਣ ਆਪ ਤੁਸੀਂ ਵੜਰੋਖਾਂ ਜਿਓ ਹਾਂਜੀ ਵੜਰੋਖਾਂ ਨਹੀਂ ਆਗੇ ਤੁਸੀਂ ਹਨਾ ਬਾਹਰ ਪਿੰਡ ਆਉਂਦਾ ਗੁਰੂਕਾਂ ਨਹੀਂ ਆ ਇੱਥੇ ਸਾਰੇ ਲੋਕ ਸਮਾਣੇ ਤੋਂ ਕਿਤੇ ਮੁਸਲਮਾਨ ਵੀ ਰਹਿੰਦੇ ਨੇ ਹਾਂਜੀ ਕਿਤੇ ਿੱਡੂ ਵੀ ਰਹਿੰਦੇ ਨੇ ਹੋਰ ਕੋਈ ਚੌਥਾ ਇੱਥੇ ਹੈ ਨਹੀਂ ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ ਢੋਲ ਵੱਜ ਰਹੇ ਨੇ ਇੱਥੇ ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਇੱਥੇ ਕਾਹਨੂੰ ਕੋਈ ਲੜਾਈ ਝਗੜਾ ਦਾ ਜ਼ਿੰਮੇਵਾਰ ਕੋਈ ਹੈ ਇਹਦਾ ਨੰਬਰ ਇਹਦਾ ਕਿਹਦਾ ਘਰ ਹੈ ਇਹਦਾ ਨਾਮ ਲਿਖਦੇ ਨਾ ਦਰਜ ਕਰਦੇ ਸਾਡੇ ਨਾਲ ਨਹੀਂ ਪਿੰਡ ਦੀ ਨਹੀਂ ਸਰ ਪਿੰਡ ਦੀ ਸਾਰੇ ਪਿੰਡ ਦੀ ਨਹੀਂ ਮਾਵਾ ਮੈਂ ਸਾਡੇ ਆ ਗਏ ਲੋਕ ਖੇਤੀ ਦੇ ਬਸ ਨੂੰ ਆ ਕੇ ਉਹ ਸਾਡੇ ਪਿੰਡ ਦੇ ਵਿੱਚ ਆ ਰਹੇ ਲੋਕ ਭੁੰਜੇ ਸੌ ਰਹੇ ਨੇ ਜੇ ਸਾਡੇ ਜਵਾਕ ਇਹਨਾਂ ਨੂੰ ਕੀ ਪਤਾ ਕਿ ਮਰਦੀ ਘੋਰਾ ਕਰ ਲੋ ਤੁਸੀਂ ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ ਇਹਨਾਂ ਨੂੰ ਕੀ ਪਤਾ ਕਿ ਘੋਰਾ ਕਰੀ ਜਾਂਦੇ ਠੁੱਟਾ ਕਰ ਰਹੇ ਹੋ ਤੁਸੀਂ ਦੇਖੋ ਅੱਜ ਕ੍ਰਿਸਟੇ ਹੈ ਇਸ ਵਿੱਚ ਜਰਾ ਵਰਲਡ ਲੈਵਲ ਤੇ ਜਦ ਇੰਡੀਆ ਦੀ ਸਰਕਾਰ ਬਾਲਦੀਵਸ ਮਨਾ ਰਹੀ ਹੈ ਤੇ ਰੱਖ ਬੜੀ ਹੋ ਗਿਆ ਹੋ ਗਿਆ ਬਦਲ ਗਿਆ ਸਰਕਾਰ ਨੂੰ ਨਹੀਂ ਮੰਨਦਾ ਕਿ ਸਮਝੀ ਸਾਡੀ ਇੱਕ ਮੈਂ ਜਰੂਰ ਗਾਣੇ ਕਿਤੇ ਮਨਾਇਆ ਜਾ ਰਿਹਾ ਹੈ ਤੁਹਾਨੂੰ ਗੱਲ ਕਰਨੀ ਹੈ ਸੰਗਠਨ ਸੰਗਠਨ ਯਾਦ ਰੱਖੀ ਮੇਰੇ ਮੇਰੀ ਬੇਹਤਰੀ ਨਾਲ ਗੱਲ ਚੱਲ ਆ ਜਾਓ ਚੁੱਪ ਹੋ ਇੱਕ ਮਿੰਟ ਚੁੱਪ ਹੋ ਉਸੇ ਆਏਗਾ ਚਲੋ ਥੋੜੀ ਨਾਲ ਥੋੜੀ ਸੰਯੋਗ ਬਿਲ ਨੂੰ ਕੰਨ ਦੇ ਜੀ ਚੰਨ ਵਿੱਚ ਖੜੇ ਨਾਲ ਰੋਕ ਲੋ ਬਾਹਰ ਨਾ ਖੜ ਕੇ ਜੀ ਖੜਾ ਦੋ ਨਗਰ ਨਗਰ ਕੀਰਤੀ ਸਾਹਿਬ ਆਇਆ ਮਗਾ ਵੀ ਨਗਰ ਕੀਰਤੀ ਸੇਵਾ ਸਿਚਾ ਮਹਲਾ ਮੀਪਲੇ ਅਸੀਂ ਉਹ ਦਵਾ ਉਹ ਦਵਾ ਪੈ ਤੋ ਸਿਆ ਦੇ ਦੇਖੇ ਮੇਰੇ ਬੱਚੇ ਦੋਨੇ ਜਾਂਦੇ ਸਾਰੇ ਸਾਮਾ ਮੈਂ ਬੁਲਾਏ ਨੇ ਜਿਹੜੀ ਸਿਜਾ ਮੇਰੇ ਗਾਲਾ ਕੱਟਣਾ ਕੁਝ ਸਿਜਾ ਦੇਣਾ ਨਹੀਂ ਨਹੀਂ ਇਹ ਪੂਰਾ ਬੰਦੀ ਕਰਨਾ ਇਹ ਤਾਂ ਸਿੱਧਾ ਹੈ ਇਹ ਬੇਨਤੀ ਕਰਦੇ ਹਾਂ ਅਫਸੋਸ ਵੀ ਕਈ ਵਾਰ ਜੇ ਇਸ ਤਰ੍ਹਾਂ ਵੀ ਅਫਸੋਸ ਹੈ ਬੱਚਿਆਂ ਦਾ ਅਫਸੋਸ ਹੈ ਸਾਡੇ ਸਾਡੇ ਬੱਚਾ ਦਾ ਬੱਚਾ ਵੀ ਮਰ ਗਿਆ ਆਪਣਾ 6 ਵਜੇ ਮੜੀ ਜੀ ਮੜੀ ਜੀ 6 ਵਜੇ ਕਿੰਨਾ ਹੁੰਦਾ ਪੁਰੀ ਕੌਮ ਦਾ ਅਫਸੋਸ ਮਨਾ ਰਹੇ ਦੇਖੋ ਪਹਿਲੇ ਅਸੀਂ ਨਗਰ ਕਿੰਚੇ ਸੀ ਆ ਦੇਖੋ ਬਾਬਾ ਨੇ ਕਿਹਾ ਯਾਰ ਅਸੀਂ ਸੌਣੀ ਕਰ ਰਹੇ ਹਾਂ ਢੋਲ ਵਜਾਓ ਨਗਰ ਕਿੰਚੇ ਢੋਲ ਵਜਾਓ ਮੈਂ ਨਗਰ ਵੀ ਢੱਗ ਪਈ ਆ ਗਏ ਉਸਦੇ ਉੱਲ ਵਜਾਓ ਇਹ ਵੀ ਸੇਵਾ ਇਹ ਸਾਫ ਬਟਰ ਬੱਸ ਇਹੋ ਲਿਆਉਣੇ ਬਟਰ ਬੱਸ ਲਾ ਕੇ ਤਾਨਾ ਵਜਾਓ ਪੁਰੀ ਚਾਹੀਦੀ ਇਹ ਚਲੋ ਇਹ ਬਾਤ ਦੀ ਕਿਸੇ ਕਰਾ ਰਹੀ ਆ ਅਕਾਲ ਤੱਕ ਸੋਣੇ ਨੂੰ ਵੀ ਬੰਦ ਕਰਾਉਣੇ ਜੇ ਇਹ ਹੋਣੀ ਹੈ ਹੁਣੀ ਇੱਥੇ ਰਿਜਲਟ ਹੋਰ ਨਿਕਲੂਗਾ ਇਹ ਤੁਸੀਂ ਅੱਗੇ ਚਲੇ ਜਾਓ ਬਾਈ ਜੀ ਇਹਨਾਂ ਨੂੰ ਨਾ ਵਜਾ ਕੇ ਰਸਤਾ ਦਿਓ ਇੱਥੋਂ ਚਲੇ ਜਾਓ ਨਿਕਲ ਹੋਰ ਇਹ ਤਾਂ ਕੋਈ ਨਾ ਟਾਈਮ ਲੰਮ ਦਿਨੀ ਸਤਾ ਦੋ ਮਿੰਟ ਹੋ ਗਏ ਤੂੰ ਯਾਰ ਸਮਾਨੇ ਦੇ ਰਿਕ ਕਰਨਾ ਆਪਣੇ ਉਧਰ ਬਣਾ ਲੈ ਯਾਰ ਤੂੰ ਆਪਣੇ ਪਿੰਡਾਂ ਜੇ ਭਜਾ ਜਾ ਕੇ ਸਮਾਨੇ ਕਿੱਥੇ ਰੜ ਕੇ ਭਜਾ ਗਏ ਲੈ ਮਿੰਟ ਹੁਣ ਆ ਗਿਆ ਆ ਗਿਆ ਹਾਂ ਹਾਂ ਮੈਨੂੰ ਮੈਨੂੰ ਕੱਢ ਦੋ ਕਰੀਗਾ ਬਾਕੀ ਪਿੰਡ ਦੇਗੇ ਕੱਢ ਮੈਂ ਜਵਾਬ ਇਹਨਾਂ ਬਦਵਾ ਦੇਣਾ ਮਨਾਰ ਗੱਲ ਆ ਯਾਰ ਡੱਕੀ ਦੇ ਵਿੱਚ ਤੁਸੀਂ ਧੱਕੇ ਨਾਲ ਜਾ ਕੇ ਆ ਰਹੇ ਨੇ ਮੁਸਲਮਾਨ ਵੀ ਲੈ ਰਹੇ ਨੇ ਉਹਨਾਂ ਨੂੰ ਕਿਹੜਾ ਕਰਦੇ ਸੀ ਨੇ ਆਪਾਂ ਸਭ ਨੂੰ ਕੱਢਦੇ ਹਾਂ ਦਿਲੋਂ ਕਿ ਸਭ ਨੂੰ ਕੱਢਦੀ ਹੈ ਜਸਾ ਨਹੀਂ ਮਾਰ ਰਹੇ ਕਿੰਨਾ ਉੱਪਰ ਕੱਢਦੇ ਹਾਂ 10 ਮਾਰ ਰਹੇ ਸਾਰੇ ਭਾਈ ਜੀ ਜਾ ਰਹੇ ਆ ਬਿਲ ਕੁਲ ਜੀ ਆਪਦਾ ਥੋੜੇ ਟੇਮ ਚ ਚਲੇ ਜਾਓ ਜਸੇਵੰਦੀਆਂ ਆ ਰਹੀਆਂ ਹਨ ਕੰਮ ਕਰ ਲੋ ਹੋਰ ਵੀ ਸੁਣਨ ਲੱਗ ਪਏ ਸਭ ਨੂੰ ਜਵਾਬ ਮਿਲਦਾ ਆ ਵੀ ਆ ਰਿਹਾ ਕਰੇਗਾ ਤੇ ਇਹਦਾ ਜਾਂਦਾ ਜਾਂਦਾ ਹੋਇਂ ਇੰਦਰ ਜੀ ਤੇ ਆਪੂ ਵਿੱਚ ਨਾ ਬਾਈ ਬੋਲ ਯਾਰ ਦੂਰ ਦੇ ਪਚੋਲ ਨਾ ਯਾਰ ਹਾਂ ਬੱਤ ਚੁਪ ਕਰੇ ਯਾਰ ਲਓ ਜੀ ਆ ਜਿਹੜੇ ਜੀਸੂ ਮਸੀਹ ਆਲਿਆਂ ਨੇ ਪਿੰਡ ਬਟਰੁੱਖਾਂ ਦੇ ਵਿਚਾਇਦੋ ਉਦੋਂ ਬਾਅਦ ਅਸੀਂ ਤੋਰ ਤੇ ਉਹਦੇ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ ਸਮਾਣੇ ਤੋਂ ਆ ਕੇ ਬੰਦੇ ਪਟਰੂਖਾ ਦੇ ਵਿੱਚ ਢੋਲ ਵਜਾ ਰਹੇ ਨੇ ਇੱਥੇ ਤੁਹਾਨੂੰ ਦਿਖਾਉਣਾ ਹੈ ਡੀਜੇ ਲਾ ਰਹੇ ਤੇ ਨੱਚ ਰੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ ਇਹਨਾਂ ਨੂੰ ਸ਼ੋਕ ਦੀ ਲਹਿਰ ਦੀ ਨਹੀਂ ਪਤਾ ਹੁਣ ਆ ਫਿਰ ਰਹੇ ਨੇ ਜੀ ਸੜਕਾ ਤੇ ਅਸੀਂ ਇਹਨਾਂ ਨੂੰ ਤੋ ਪਾ ਕੇ ਆਵਾਂਗੇ ਪੂਰਾ ਪਿੰਡ ਦੀ ਹੱਦ ਡਪਾ ਕੇ ਆਵਾਂਗੇ ਤੂੰ ਕਹਾਂ ਜਾ ਕੇ ਵੀ ਰਹਿ ਗਾਹ ਕੋ ਉਹ ਕਰਨਾ ਕਿਤੇ ਕੋਈ ਹਰਕਤ ਕਰਨ ਨੂੰ ਲੱਗ ਜਾਣਾ ਲੋਕਾਂ ਨੂੰ ਹਲੇ ਤੱਕ ਆਪਣੀ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ ਕੀ ਸੋਚ ਚੱਲ ਰਿਹਾ ਹੈਗਾ ਲੋਕ ਧੋਲ ਕੇ ਜਾ ਕੇ ਖੁਸ਼ੀਆਂ ਮਣਾਉਂਦੇ ਫਿਰਦੇ ਨੇ ਇਹ ਜਿਹੇ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪੜਾ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰੇ ਨੇ ਫਿਰ ਲੋਕ ਆਖਦੇ ਨੇ ਸਰਕਾਰ ਆਜਿਓ ਮਾਹੌਲ ਖਰਾਬ ਹੋ ਰਹੇ ਨੇ ਮਾਹੌਲ ਖਰਾਬ ਇਹ ਬੰਦੇ ਕਰਦੇ ਨੇ ਇਹ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਹੈ ਜੀ ਆਹ ਦੇਖੋ ਜੀ ਨੀਲੇ ਵੋਟ ਵਾਲਾ ਜਿਹੜਾ ਮੈਨ ਹੈਡ ਹੈਗਾ ਸਮਾਣੀ ਤੋਂ ਆਇਆ ਹੈਗਾ ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ